ਮੇਰਾ ਨਾਮ ਜੀ ਬਾਬੀ ਖੁੱਲਰ ਸਮਰਾਲੇ ਤੋਂ ਤੁਫੋ ਬਹੁਤ ਮਾਨ ਸਰਕਾਰ ਵੱਲੋਂ ਜੋ ਐਨਓਸੀ ਨੂੰ ਹਟਰਾਂ ਦਾ ਜੋ ਕੱਦ ਟਵੀਟ ਕੀਤਾ ਗਿਆ ਉਹਨੂੰ ਕਿਸ ਤਰ੍ਹਾਂ ਦੇ ਦੇਵੇ ਇਹ ਭਗਵੰਤ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ ਇਹਦੇ ਨਾਲ ਜਿਹੜਾ ਪ੍ਰਾਪਰਟੀ ਦਾ ਕੰਮ ਆ ਬਹੁਤ ਚਿਰ ਤੋਂ ਬੰਦ ਪਿਆ ਜੀ ਉਹ ਚੱਲੂਗਾ ਕਿਉਂਕਿ ਲੋਕਾਂ ਦੀ ਜਿਹੜੀ ਐਨਓਸੀ ਕਰਕੇ ਬਹੁਤ ਖੱਜਲ ਖਵਾਰੀ ਹੋ ਰਹੀ ਸੀਗੀ ਉਹ ਵੀ ਹੁਣ ਲੋਕਾਂ ਦੀ ਖੱਜਲ ਖਵਾਰੀ ਘਟੂਗੀ ਤੇ ਇਹ ਜਿਹੜਾ ਇਹਨਾਂ ਨੇ ਐਨਓਸੀ ਖਤਮ ਕਰਕੇ ਰਜਿਸਟਰੀਆਂ ਦਾ ਕੰਮ ਸਫਲਾ ਕਰਤਾ ਜੀ ਇਹ ਇਹਨਾਂ ਦਾ ਬਹੁਤ ਵਧੀਆ ਕਦਮ ਆ ਜੂਏ ਲੋਕ ਦਫ਼ਤਰਾਂ ਦੇ ਸਰਕਾਰੀ ਦਫ਼ਤਰਾਂ ਦੇ ਚਾਲ ਦੇਸ਼ ਕੀ ਕੱਢ ਪੁਆਰ ਉਹਨਾਂ ਦੇ ਵੀ ਇਹ ਹੁਣ ਇਹ ਤੋਂ ਪੈਸੇ ਦੀ ਬਚਤ ਵੀ ਹੋਣੀ ਆ ਤੇ ਕੀ ਕਹਣਾ ਕਿ ਲੋਕਾਂ ਲਈ ਕਿੰਨਾ ਫਾਇਦੇਮੰਦ ਹੋਊਗਾ ਇਹ ਲੋਕਾਂ ਲਈ ਬਹੁਤ ਫਾਇਦੇਮੰਦ ਆ ਜੀ ਇਹਨਾਂ ਨਾਲ ਲੋਕਾਂ ਦਾ ਸਮਾਂ ਵੀ ਬਚੂਗਾ ਤੇ ਉਹਨਾਂ ਦੀ ਖੱਜਲ-ਖਵਾਰੀ ਵੀ ਬਚੇਗੀ ਜੀ ਕੋਈ ਇੱਕ ਮੁੱਦੇ ਦਾ ਐਨਓਸੀ ਲੈਣ ਲਈ ਕਿੰਨਾ ਟਾਈਮ ਲੱਗ ਜਾਂਦਾ ਸੀ ਦੇਖੋ ਜੀ ਐਨਓਸੀ ਲੈਣ ਲਈ ਵਿਅਕਤੀ ਨੂੰ ਬਹੁਤ ਸਮਾਂ ਲੱਗ ਜਾਂਦਾ ਸੀਗਾ ਜੀ ਉਹ ਇੰਨਾ ਪਰੇਸ਼ਾਨ ਹੋ ਜਾਂਦਾ ਸੀ ਕਿ ਉਹ ਕੰਮੇ ਛੱਡ ਦਿੰਦਾ ਸੀ ਕਿ ਮੈਂ ਐਨਓਸੀ ਲੈਣੀ ਹੋਣੀ ਹੈਗੀ ਜੇ ਐਨਓਸੀ ਨਹੀਂ ਮਿਲਦੀ ਸੀ ਤੇ ਫਿਰ ਰਜਿਸਟਰੀਆਂ ਨਹੀਂ ਹੁੰਦੀਆਂ ਸੀ ਇਸ ਨਾਲ ਜਿਹੜੇ ਲੋਕ ਸੀ ਜੋ ਬਾਹਰੋਂ ਆਉਂਦੇ ਸੀ ਹੋਰ ਕੰਟਰੀਆਂ ਤੋਂ ਉਹ ਵੀ ਆਪਣੀ ਪ੍ਰਾਪਰਟੀ ਦੀ ਨਾ ਖਰੀਦ ਸਕਦੇ ਸੀ ਨਾ ਵੇਚ ਸਕਦੇ ਸੀ ਇਸ ਕਰਕੇ ਇਹ ਇਹ ਐਨਓਸੀ ਬੰਦ ਹੁੰਦੀ ਆ ਤਾਂ ਸਰਕਾਰ ਦੀ ਵੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਅਤੇ ਲੋਕ ਵੀ ਖੱਜਲ ਖਵਾਰੀ ਤੋਂ ਬਚਣਗੇ ਜੀ ਕਿ ਮਾਰਕੀਟ ਦਾ ਕਿਸ ਤਰ੍ਹਾਂ ਹੋਊਗਾ ਇਹ ਦੇਖਦੇ ਇਹਦੇ ਵਿੱਚ ਮਾਰਕੀਟ ਦੇ ਵਿੱਚ ਪੂਰਾ ਬੂਮ ਆਉਣ ਦਾ ਹੈਗਾ ਜੀ ਕੰਮ ਪੂਰਾ ਮੈਂ ਸ਼ੁਕਰ ਗੁਜ਼ਾਰਾ ਆਪਣੀ ਸਰਕਾਰ ਦਾ ਮਾਨ ਸਾਹਿਬ ਦਾ ਜੋ ਉਹਨਾਂ ਨੇ ਬਹੁਤ ਹੀ ਮਾਸਟਰ ਸਟ੍ਰੋਕ ਕਹੀਏ ਜੋ ਕਿ ਸਾਡੇ ਬਹੁਤ ਦੇਰਿਆਂ ਉਡੀਕਾਂ ਕਰ ਰਹੀਆਂ ਸੀ ਅਸੀਂ ਲੈ ਕੇ ਇਹ ਉਹਨਾਂ ਬੋਲੋ ਖੇਡਿਆ ਗਿਆ ਮਾਸਟਰ ਸਟ੍ਰੋਕ ਜਿਸ ਨਾਲ ਆਮ ਬੰਦੇ ਨੂੰ ਬਹੁਤ ਆਰਾਮ ਮਿਲ ਰਿਹਾ ਜਿੱਥੇ ਆਮ ਦੇ ਖੇਲ ਕੋਰ ਹੁੰਦੇ ਕਚਰੇ ਨੇ ਵੀ ਜਾ ਕੇ ਰਸੀਲ ਦੇ ਵਿੱਚ ਆ ਕੇ ਜਿੱਥੇ ਉਹਨੇ ਐਨਓਸੀਆਂ ਕਰਕੇ ਰਜਿਸਟ੍ਰੇਸ਼ਨ ਹੋ ਰਹੀਆਂ ਉਹਨਾਂ ਨੇ ਕਿਸੇ ਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਸੀ ਜਾਂ ਕੋਈ ਹੋਰ ਹੈ ਤਾਂ ਕੋਈ ਖਰਚੇ ਸੀਗੇ ਪਰ ਉਹਨਾਂ ਦੇ ਕੰਮ ਰੁਕੇ ਪਏ ਸੀ ਤੇ ਸਾਨੂੰ ਐਨਓਸੀ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ ਰੋਕੇ ਸਾਨੂੰ ਆਗੇ ਸਵਾਲ ਕਰਦੇ ਨੇ ਤਾਂ ਸਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਹ ਮਾਨ ਸਾਹਿਬ ਦਾ ਤੇ ਅਸਮਾਨ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਮਸਲਾ ਸੋਕੇ ਲਿਆ ਵਾ ਤੇ ਆਮ ਲੋਕਾਂ ਨੂੰ ਰਾਹ ਦੁੱਤੀ ਹੈ ਦੇਖੇ ਜੇ ਵੀ ਉੱਥੇ ਬਾਜ਼ਾਰ ਦੇ ਵਿੱਚ ਮਾਰਕੀਟ ਉੱਤੇ ਵੀ ਪੈਸੇ ਆਉਣ ਦੀ ਕੋਈ ਲੱਗ ਉਹ ਕਰਵਰਸ਼ ਚੱਲ ਰਿਹਾ ਹਾਂਜੀ ਬਿਲਕੁਲ ਦੇਖੋ ਚਾਹੇ ਕੋਈ ਦੁਕਾਨਦਾਰਾ ਚਾਹੇ ਕੋਈ ਪ੍ਰਾਪਰਟੀ ਵਾਲਾ ਬਾ ਜਾਂ ਕੋਈ ਆਮ ਇਨਸਾਨ ਹਰ ਕੋਈ ਪ੍ਰਾਪਰਟੀ ਦੇ ਨਾਲ ਜੁੜਿਆ ਹੋਇਆ ਹੈ ਵਾ ਤੇ ਕਹਿ ਲਓ ਵੀ ਸਾਲ ਦੇ ਵਿੱਚ ਇੱਕ ਅਦਾ ਸੌਦਾ ਦਾ ਆਮ ਦੁਕਾਨਦਾਰੀ ਵੀ ਕਰਵਾ ਜਾਂਦਾ ਸੀ ਜਿਸ ਨਾਲ ਉਹ 50000 ਰੁਪਏ ਇਨਕਮ ਹੋ ਜਾਂਦੀ ਸੀ ਜੋ ਕਿ ਉਹਨਾਂ ਦੀ ਬਿਲਕੁਲ ਬੰਦ ਹੋ ਚੁੱਕੀ ਸੀ ਇਸ ਦੇ ਨਾਲ ਜਿਹੜਾ ਸਰਕਲ ਹੈ ਚੱਲੂਗਾ ਵਿਆਰ ਦੇ ਵਿੱਚ ਪੈਸਾ ਆਊਗਾ ਲੋਕਾਂ ਨੂੰ ਇਨਕਮ ਦਾ ਇੱਕ ਸਾਧਨ ਮਿਲ ਜਾਊਗਾ ਜੋ ਕਿ ਕਾਫੀ ਜਦੋਂ ਬੰਦ ਹੋਇਆ ਪਿਆ ਲੱਗਦਾ ਸੀ ਤੁਸੀਂ ਕੀ ਮੈਸੇਜ ਕਰਨੀ ਚਾਹੁੰਦੇ ਹੋ ਮੈਂ ਦੇਖੋ ਇਹ ਹੀ ਕਹੂੰਗਾ ਵੀ ਮਾਨ ਸਰਕਾਰ ਤੇ ਵਿਸ਼ ਬਿਓ ਲੋਕਾਂ ਦੇ ਲਈ ਲੱਗੇ ਆ ਆਪਣੇ ਲਈ ਲੱਗੇ ਆ ਆਮ ਜਨਤਾ ਦੇ ਲਈ ਲੱਗੇ ਆ ਉਹਨਾਂ ਦਾ ਹਰ ਫੈਸਲਾ ਆਮ ਜਨਤਾ ਦੇ ਹੱਕ ਲਈ ਆ ਜੋਗੇ ਉਹ ਉੱਥੇ ਬੈਠ ਕੇ ਜੋ ਵੀ ਉਹਨਾਂ ਕੋਲੇ ਆਸੀ ਪ੍ਰੋਬਲਮਾਂ ਦੱਸਦੇ ਆ ਉਹ ਦੇਖਦੇ ਨੇ ਤੇ ਉਹਨੂੰ ਬੜੀ ਬਾਕੂ ਭੀ ਐਨੇ ਵਜਾ ਜਿਹੜੇ ਸੱਚੇ ਜਿਹੜਾ ਢੰਗ ਨਾਲ ਲੈ ਕੇ ਆਉਂਦੇ ਨੇ ਤਾਂ ਕਿ ਮੁੜ ਕੇ ਉਸ ਚੀਜ਼ ਦੀ ਕੋਈ ਪਰੇਸ਼ਾਨੀ ਨਾ ਹੋਵੇ ਮੈਂ ਲੋਕਾਂ ਨੂੰ ਇਹੀ ਕਰੂੰਗਾ ਕਿ ਸਾਡੀ ਸਰਕਾਰ ਤੇ ਵਿਸ਼ਵਾਸ ਕਰੋ ਜੋ 5 ਸਾਲ ਤੁਸੀਂ ਦਿੱਤੇ ਆ 5 ਸਾਲ ਬਾਅਦ ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਵੀ ਅਸੀਂ ਸਾਡੇ ਨੂੰ ਵੋਟ ਪਾਓ ਤੁਸੀਂ ਖੁਦ ਆਪਣੇ ਆਪ ਕਹੋਗੇ ਵੀ ਮਾਨ ਸਾਹਿਬ ਨੂੰ ਵੋਟ ਬਣਿਆ ਆਮ ਆਦਮੀ ਪਾੜੀ ਸਰਕਾਰ ਨੂੰ ਵੋਟ ਦਿਓ ਜੀ ਨਾਲ ਜੀ ਪਵਨ 소ਤਾ ਜੀ 소ਤਾ ਜੀ ਜਿਹੜਾ ਅੱਜ ਭਗਵਾਨ ਦਮਨ ਵੱਲੋਂ ਇੱਕ ਵੀਡਿਓ ਕੀਤੀ ਗਈ ਆ ਜਿਹਦੇ ਵਿੱਚ ਕਿਹਾ ਗਿਆ ਜੀ ਐਨਓਸੀ ਉਹ ਜਿਹੜੀ ਲਕਜ਼ਰੀ ਰਿਸਟਰਾ ਦੇ ਹਰ ਪ੍ਰਕਾਰ ਦੇ ਐਲੂ ਜੀ ਜਲਦੀ ਉਹਦੇ ਤੋਂ ਫੈਸਲਾ ਦਿੱਤਾ ਹੈ ਉਹ ਕਿਵੇਂ ਦੇ ਦੇਖੋ ਸਭ ਤੋਂ ਪਹਿਲਾਂ ਕੋਇਰਯਾ ਖਾਲਸਾ ਵਾਈਜ਼ ਵੀ ਫਤੇ ਜੀ ਜਿਸ ਤਰ੍ਹਾਂ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੀਐਮ ਸਾਹਿਬ ਇਹਨਾਂ ਨੇ ਇੱਕ ਟਵੀਟ ਪਾਈ ਆ ਐਨਓਸੀ ਦੇ ਉੱਪਰ ਅਸੀਂ ਸਾਰੇ ਵਪਾਰੀ ਵਰਗ ਡీలਰ ਜਿੰਨੇ ਵੀ ਗਰੀਬ ਜਨਤਾ ਉਹ ਸਾਰਾ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਦੇਖਦੇ ਨੇ ਵੀ ਜੇ ਇਹ ਚੀਜ਼ ਭਗਵੰਤਬਾਨ ਸਰਕਾਰ ਵਧੀਆ ਪਾਲਿਸੀ ਲਿਆਉਂਦੀ ਐ ਐਨਓਸੀ ਖਤਮ ਕਰਦੀ ਆ ਤਾਂ ਸਰਕਾਰ ਦਾ ਬਹੁਤ ਹੀ ਧੰਨਵਾਦ ਹੋਊਗਾ ਇਸ ਇਸ ਐਨਓਸੀ ਖਤਮ ਹੋਣ ਦੇ ਕਾਰਨ ਵਪਾਰੀ ਵਰਗ ਚ ਗਰੀਬ ਵਰਗ ਦੇ ਵਿੱਚ ਅਤੇ ਪ੍ਰੌਪਰਟੀ ਕਾਰੋਬਾਰੀ ਵਰਗ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੋਊਗੀ ਤੇ ਅਸੀਂ ਸਾਰੇ ਵਪਾਰੀ ਵਰਗ ਸਰਕਾਰ ਜੀ ਦਾ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਜੇ ਐਨਓਸੀ ਖਤਮ ਹੁੰਦੀ ਆ ਤਾਂ ਇਹਦੇ ਵਿੱਚ ਬਹੁਤ ਹੀ ਲੋਕਾਂ ਦਾ ਭਲਾ ਹੁੰਦਾ ਵਾ ਕਿਸੇ ਨੇ ਆਪਣਾ ਪਲਾਟ ਵੇਚ ਕੇ ਕੋਈ ਜਗ੍ਹਾ ਵੇਚ ਕੇ ਬੱਚੇ ਨੂੰ ਬਾਹਰ ਭੇਜਣਾ ਵਾ ਉਹ 10-10% ਦੇ ਪੈਸੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਐਨਓਸੀ ਨਹੀਂ ਮਿਲਦੀ ਚਾਰ-ਚਾਰ ਮਹੀਨੇ 6-6 ਮਹੀਨੇ ਐਨਓਸੀ ਨਹੀਂ ਮਿਲਦੀ ਹੈਗੀ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਸਰਕਾਰ ਦੇ ਗੱਲ ਇਹ ਕੰਨਾ ਤੱਕ ਜਾਂਦੀ ਹੋਊਗੀ ਪਰ ਜਿਹੜੇ ਥੱਲੇ ਗਰੀਬ ਜਾਂ ਤਾਂ ਆਮ ਵਪਾਰੀ ਲੁੱਟ ਹੋ ਰਹੀ ਆ ਉਹ ਐਨਓਸੀ ਖਤਮ ਹੋਣ ਦੇ ਨਾਲ ਹੀ ਇਹ ਲੁੱਟ ਖਤਮ ਹੋ ਜੂਗੀ ਜੀ ਤੇ ਇਹ ਜੋ ਆਮ ਬੰਦਾ ਜਿਵੇਂ ਖੱਜਲ ਖਵਾਰ ਹੁੰਦਾ ਜੀ ਜਾ ਕੇ ਸਰਕਾਰ ਦਾ ਪਾਉਣਾ ਉਹ ਕਿਸ ਤਰ੍ਹਾਂ ਦੇਵੇ ਦੇਖੋ ਖੱਜਲ ਖਰਾਬੀ ਤਾਂ ਬਹੁਤ ਹੋ ਰਹੀ ਹੈ ਜੀ ਐਨਓਸੀ ਦੇ ਵਿੱਚ ਪਹਿਲਾਂ ਵੀ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਆਮ ਬੰਦਾ ਇੱਕ ਜੇ 200 ਗਾਜ ਦਾ ਜਾਂ 400 ਗਾਜ ਦਾ ਪਲਾਟ ਵੇਚਣਾ ਹੋਵੇ ਉਹਨੂੰ ਘੱਟੋ ਘੱਟ ਵੀ 6 ਮਹੀਨੇ ਲੱਗ ਜਾਂਦਾ ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਬੰਦਾ ਹੰਮ ਜਾਂਦਾ ਜੀ ਫੇ ਪੋਲੀਟੀਕਲ ਪਰਹੁੰਚ ਲੁਵਾਈਦੀ ਆ ਤਾਂ ਜਾ ਕੇ ਕਦੇ ਕੰਮ ਹੁੰਦਾ ਜੀ ਸੋ ਅਸੀਂ ਇਹੀ ਸਰਕਾਰ ਤੋਂ ਬੇਨਤੀ ਕਰਦੇ ਆਂ ਵੀ ਇਹ ਐਨਓਸੀ ਦੇ ਵਧੀਆ ਪਾਲਿਸੀ ਬਣਾਓ ਖਤਮ ਕੀਤੀ ਜਾਵੇ ਕਿ ਪੰਜਾਬ ਇੱਕ ਵਧੀਆ ਕੁਸ਼ਹਾਲ ਪੰਜਾਬ ਬਣ ਸਕੇ ਬਹੁਤ ਧੰਨਵਾਦੀ ਪੰਜਾਬ ਸਰਕਾਰ ਦਾ